ਚਰਨਜੀਤ ਚੰਨ- ਸਿੰਘ ਚੰਨੀ ਅੱਜ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਚੱਲ ਰਹੀਆਂ, ਉਹਦੇ ਦਰਮਿਆਨ ਅੱਜ ਭੋਗਪੁਰ ਦੇ ਵਿੱਚ ਜਿਹੜਾ ਪਹੁੰਚੇ ਸੀ। ਭੋਗਪੁਰ ਦੇ ਪਹੁੰਚੇ ਦੇ ਸਾਰ ਉਹਨਾਂ ਨੇ ਅ, ਜ- ਜਨਤਕ ਜਿਹੜੇ ਜਨਤਕ ਦੇ ਸਾਹਮਣੇ ਜਿਹੜੇ ਅੱਜ ਰੂਬਰੂ ਹੋਏ ਆ। ਭੋਗਪੁਰ ਦੇ ਵਿੱਚ ਅੱਜ ਅਸ਼ਵਨ ਭੱਲਾ ਦੇ ਘਰ ਗ੍ਰਹਿ ਸਥਾਨ ਤੇ ਜਿਹੜੇ ਅੱਜ ਪਹੁੰਚੇ ਸੀ, ਪਰ ਜਦੋਂ ਮੀਡੀਆ ਨੇ ਉਹਨਾਂ ਨਾਲ ਗੱਲ ਕਰਨੀ ਚਾਹੀ ਤੇ ਮੀਡੀਆ ਦੇ ਅੰਦਰ ਸਵਾਲਾਂ ਦੇ ਜਵਾਬ ਦੇਣ ਤੋਂ ਸਾਫ਼ ਉਹਨਾਂ ਨੇ ਇਨਕਾਰ ਕਰ ਦਿੱਤਾ। ਇੱਕ ਇੱਥੇ ਕਿੱਥੇ ਇੱਕ ਬਹੁਤ ਵੱਡੀ ਜਿਹੜੀ ਗੱਲ ਦੇਖਣ ਨੂੰ ਮਿਲੀ ਹੈ ਕਿ ਮੀਡੀਆ ਦੇ ਸਵਾਲਾਂ ਨੂੰ ਜਿਹੜਾ ਇਹ ਬੋਲਣ ਤੋਂ, ਜਵਾਬ ਦੇਣ ਤੋਂ ਜਿਹੜਾ ਇਨਕਾਰ ਕਰਨਾ, ਉਹ ਇੱਕ ਆਪਣੇ ਆਪ 'ਚ ਬਹੁਤ ਵੱਡੀ ਗੱਲ ਆ ਕਿ ਕਮ ਸੇ ਕਮ ਮੀਡੀਆ ਦੇ ਸਾਹਮਣੇ ਜੇ ਉਹ ਆਏ ਆ, ਕਮ ਸੇ ਕਮ ਉਹਨਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਇਹ ਨਹੀਂ ਦੇ ਸਕੇ, ਬਹੁਤ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਿਆ ਜਾਵੇਗਾ ਕਿ ਕੀ ਲੋਕ ਇਹ ਕਾਂਗਰਸ ਦੇ ਉੱਪਰ ਵਿਸ਼ਵਾਸ ਕਰਦੀ ਆ, ਕਿਉਂਕਿ ਕਾਂਗਰਸ ਦੇ ਕਈ ਜਿਹੜੇ ਵੱਡੇ ਲੀ- ਲੀਡਰ ਆ, ਉਹ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਚੁੱਕੇ ਆ। ਤੇ ਅੱਜ ਵੀ ਜਿਹੜਾ ਅ, ਸਮੇਂ ਦੇ ਮੁਤਾਬਿਕ ਜਿਹੜਾ ਛੇ ਵਜੇ ਦੇ ਨਾਲ ਪਹੁੰਚਣਾ ਸੀ, ਪਰ ਨਹੀਂ ਸਮੇਂ ਤੇ ਪਹੁੰਚ ਪਾਏ ਤੇ ਲੋਕ ਇੰਤਜ਼ਾਰ ਕਰਦੇ ਕਰਦੇ ਇੱਥੋਂ ਚਲੇ ਗਏ, ਪਰ ਟਾਈਮ ਨਾਲ ਨਹੀਂ ਪਹੁੰਚ ਪਾਏ। ਹੁਣ ਦੇਖਣਾ ਇਹ ਹੋਵੇਗਾ ਕਿ ਕੀ ਜਨਤਾ ਜਿਹੜੀ ਆ ਉਹ ਕਾਂਗਰਸ ਤੇ ਵਿਸ਼ਵਾਸ ਕਰਕੇ ਉਹਨਾਂ ਨੂੰ ਵੋਟ ਪਾ ਸਕੇ।
ਤੇਈ ਤਰੀਕ ਹੋ ਗਈ ਹੈ, ਅੱਜ ਤੱਕ ਪੁਲਿਸ ਕਰਮਚਾਰੀਆਂ ਨੂੰ ਤਨਖਾਹ ਨਹੀਂ ਮਿਲੀ, ਹੈਲਥ ਡਿਪਾਰਟਮੈਂਟ ਦੇ ਬਹੁਤ ਸਾਰੇ ਬੰਦਿਆਂ ਨੂੰ ਤਨਖਾਹ ਨਹੀਂ ਮਿਲੀ ਤੇ ਪੰਜਾਬ ਦੇ ਵਿੱਚ ਅਰਾਜਕਤਾ ਫੈਲ ਰਹੀ ਹੈ, ਫਾਈਨੈਂਸ਼ੀਅਲ ਕ੍ਰਾਈਸਿਸ ਆ ਗਿਆ ਹੈ ਤੇ ਇਲੈਕਸ਼ਨ ਕੋਡ ਲੱਗਿਆ ਹੋਇਆ ਹੈ। ਇਹਦੇ ਵਿੱਚ ਵੀ ਪੰਜਾਬ ਸਰਕਾਰ ਨੇ ਪੱਚੀ ਸੌ ਕਰੋੜ ਰੁਪਈਆ ਹੁਣ ਨਵਾਂ ਕਰਜ਼ਾ ਲਿਆ ਹੈ। ਇਹ ਇਸ ਤਰ੍ਹਾਂ ਕਿਸ ਤਰ੍ਹਾਂ ਚੱਲੇਗਾ ਪੰਜਾਬ? ਇਸੇ ਤਰ੍ਹਾਂ ਅਗਰ ਪ- ਆਰਥਿਕ ਅਵਸਥਾ ਨਿੱਘਰਦੀ ਜਾਏਗੀ ਤਾਂ ਸਾਡੇ ਆਉਣ ਵਾਲੇ ਭਵਿੱਖ ਦਾ ਕਿਆ ਬਣੇਗਾ, ਜਵਾਨੀ ਦਾ ਕਿਆ ਬਣੇਗਾ? ਇਹ ਸਵਾਲ ਹੈ ਜਿਹੜਾ ਮੈਂ ਸਰਕਾਰ ਤੋਂ ਪੁੱਛਣਾ ਚਾਹੁੰਦਾ ਕਿ ਕਿੰਨਾ ਤੁਸੀਂ ਕਰਜ਼ੇ 'ਚ ਨਿਗਾਰ ਪਾ ਦੋਗੇ, ਕਿੰਨਾ ਤੁਸੀਂ ਪੰਜਾਬ ਨੂੰ ਡੋਬੋਗੇ? ਹੁਣ ਤੁਸੀਂ ਪੰਜਾਬ ਤੇ ਰਹਿਮ ਕਰੋ। ਵੈਸੇ ਮੈਂ ਇੱਕ ਗੱਲ ਕਹਿ ਦਿੰਨਾ ਕਿ ਆ ਚੋਣਾਂ ਆ ਗਈਆਂ, ਇੱਕ ਤਰੀਕ ਤੋਂ ਬਾਅਦ ਇੱਕ ਮਹੀਨਾ ਨਹੀਂ ਟੱਪਣਾ, ਇਹ ਆਮ ਆਦਮੀ ਦੀ ਸਰਕਾਰ ਗਿਰ ਜਾਣੀ ਹੈ। ਇਹ ਤੁਸੀਂ ਮੇਰੀ ਗੱਲ ਨੋਟ ਰੱਖਿਓ। Thank you.
ਇੱਕ ਸਰ, ਇੱਕ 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 ਛੋਟਾ ਸਵਾਲ।
ਚੋਣ ਪ੍ਰਚਾਰ ਤੇ ਨਿਕਲੇ ਮੈਂ ਕਰੂੰਗਾ ਇੱਕ ਵਾਰ ਦੀ ਇੱਕੋ ਗੱਲ, ਇੱਕ ਵਾਰ ਦੀ ਇੱਕੋ ਗੱਲ ਰੋਜ਼।